ਇਹ ਅ ਕੜਿਆ ਦੀ ਸਮਾਰਟਟੀ ਮਾਮਲੇ ਦਾ ਹੈ ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦੇ ਹਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਲੌਰ ਸਰਦਾਰ ਸਰਵਨਸੇਵ ਬੱਲ ਔਰ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ ਸਾਹਿਬ ਇਹ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਮਹਿੰਮ ਜਿਹੜੀ ਚੱਲ ਰਹੀ ਆ ਇਸ ਤਹਿਤ ਜਿਹੜੀ ਆ ਸਾਨੂੰ ਇੱਕ ਵੱਡੀ ਕਲ ਸਫਲਤਾ ਹਾਸਲ ਹੋਈ ਕਿ ਪਿੰਡ ਰੁੜਕਾ ਕਲਾ ਦੇ ਵਿੱਚ ਇੱਕ ਬਹਾਦਰ ਸਿੰਘ ਔਰ ਦੂਸਰਾ ਹੈਗਾ ਇਹਦਾ ਭਰਾ ਸੁਖਦੇਵ ਸਿੰਘ ਇਹ ਘਰ ਦੇ ਵਿੱਚ ਇਹਨਾਂ ਨੇ ਜਿਹੜੇ ਡਰਮ ਪਾਏ ਹੋਏ ਸੀਗੇ ਔਰ ਔਰ ਕੱਲ ਰਾਤ ਦੇ ਸਮੇਂ ਇਹ ਜਿਹੜੀ ਪੱਠੀ ਲਾ ਕੇ ਕਾਫੀ ਵੱਡੀ ਪੱਠੀ ਲਾ ਕੇ ਜਿਹੜੀ ਹੈਗੀ ਆ ਉਹ ਸ਼ਰਾਬ ਜਿਹੜੀ ਕੱਢ ਰਹੇ ਸੀਗੇ ਜਦੋਂ ਸਾਨੂੰ ਮ cục ਖਾਸ ਦੇ ਇਤਲਾਹ ਦਿੱਤੀ ਤੇ ਅਸੀਂ ਜਾ ਕੇ ਉੱਥੇ ਇਨਫਾਰਮੇਸ਼ਨ ਦੇ ਉੱਤੇ ਜਿਹੜਾ ਘਰ ਤੇ ਰੇਡ ਕੀਤਾ ਔਰ ਕਿਉਂਕਿ ਇਹ ਚਾਰ ਰੁੜਕਾ ਕਲਾਂ ਨੂੰ ਮੈਂ ਉੱਥੇ ਮੌਕੇ ਤੇ ਭੱਜਿਆ ਆਪ ਵੀ ਮੈਂ ਮੌਕੇ ਤੇ ਪਹੁੰਚ ਗਿਆ ਔਰ ਸਾਰੇ ਜਾ ਕੇ ਸਰਚ ਕੀਤੀ ਤੇ ਪੱਟੀ ਚੱਲ ਰਹੀ ਸੀਗੀ ਤੇ ਚਾਲੂ ਪੱਠੀ ਅਸੀਂ ਫੜੀ ਆ ਤੇ ਉਸ ਦੌਰਾਨ ਅਸੀਂ ਦੋ ਜਿਹੜੇ ਬੰਦੇ ਉੱਥੇ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਸੀਗੇ ਉਹ ਅਸੀਂ ਫੜ ਲਿਆ ਉਹ ਕੱਢ ਰਹੇ ਸੀ ਸ਼ਰਾਬ ਨਾਲ ਤੇ ਜਿਹੜਾ ਬਹਾਦਰ ਸਿੰਘ ਆ ਤੇ ਸੁਖਦੇਵ ਸਿੰਘ ਉਹ ਜਦੋਂ ਅਸੀਂ ਘਰ ਨੂੰ geke ਰ ਆ ਪਾਇਆ ਤੇ ਉਹ ਕਿਸੇ ਤਰੀਕੇ ਨਾਲ ਕਿਸੇ ਗੁਪਤਰਾ ਦੇ ਦਾਈ ਜਿਹੜੇ ਉਹ ਬਾਹਰ ਚਲੇ ਗਏ ਇਸ ਤਰ੍ਹਾਂ ਅਸੀਂ ਕੱਲ ਪਹਿਲਾਂ ਅਸੀਂ ਸਾਡੇ 400 ਲੀਟਰ ਲਾਹਣ ਔਰ 150 ਲੀਟਰ ਦੇਸੀ ਸ਼ਰਾਬ ਜਿਹੜੀ ਆ ਉਦੋਂ ਮੌਕੇ ਤੇ ਜਿਹੜੀ ਆ ਉਹ ਬਰਾਮਦ ਕੀਤੀ ਆ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਡਿਮਾਂਡ ਲੈ ਕੇ ਔਰ ਫੇਰ ਜਾ ਕੇ ਘਰ ਤੇ ਜਦੋਂ ਦਿੱਤੀ ਹੋਈ ਨਿਸ਼ਾਨਦੇਹੀ ਤੇ ਸਰਚ ਕਰਾਈ ਆ ਤੇ ਹਵੇਲੀ ਦੇ ਵਿੱਚੋਂ ਅਸੀਂ 4 ਡਰਮ ਜਿਹੜੇ ਹੈਗੇ ਨੇ ਉਹ ਲਾਹਣ ਦੇ ਦੱਬੇ ਹੋਏ ਜਿਹੜੇ ਸੀਗੇ ਉਹ ਜਾ ਕੇ ਅਸੀਂ ਪੱਟੇ ਆ ਜਿਹਦੇ ਵਿੱਚੋਂ ਇਹ ਉਹ ਜਿਹੜੀ ਸ਼ਰਾਬ ਸੀਗੀ ਉਹ ਲਾਹਣ ਕੱਢ ਕੇ ਬਾਹਰ ਇੱਕ ਕੁੱਪੀ ਦੇ ਨਾਲ ਤੇ ਉਹ ਉਹਦੇ ਨਾਲ ਸ਼ਰਾਬ ਕੱਢਦੇ ਸੀਗੇ ਪਰ ਜਦੋਂ ਅਸੀਂ ਕਦੀ ਰੇਡ ਕਰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਰਾਬ ਜਿਹੜੀ ਇਹ ਕਿੱਥੇ ਪਾਈ ਹੋਈ ਆ ਪਰ ਉਹ ਡਰਮ ਜਿਹੜੇ ਦੱਬੇ ਹੋਏ ਕੱਲ ਸਾਨੂੰ ਮਿਲੇ ਆ ਜਿਸ ਸੰਬੰਧ ਦੇ ਵਿੱਚ ਅਸੀਂ ਮਕਦਮਾ ਨੰਬਰ 145 ਪਸਾਈਟ ਦੀਆਂ ਧਾਰਾ ਲਾ ਕੇ ਤੇ ਇਹ ਜਿਹੜਾ ਬਿਜ਼ਨਸ ਦੇ ਵਿੱਚ ਐਕਸ ਐਕਸਾਈਜਟ ਦੇ ਵਿੱਚ ਜਿਹੜਾ ਹੈ ਇਹ ਦਰਜ ਰਿਸ਼ਟਾ ਕੀਤਾ ਆ ਸੋ ਐਡਾ ਵੱਡਾ ਫੜਿਆ ਫੜਿਆ ਜਿਹੜਾ ਸਰ ਉਹ ਸਪਲਾਈਅਰ ਵੀ ਵੱਡੇ ਹੋਣਗੇ ਜਿਹਨੂੰ ਸਪਲਾਈ ਕਰਦੇ ਹੋਣਗੇ ਹਾਂ ਉਹ ਵੀ ਤਫਤੀਸ਼ ਅਸੀਂ ਕਰ ਰਹੇ ਆਂ ਵੀ ਜਿੱਥੇ ਇਹ ਸ਼ਰਾਬ ਸਪਲਾਈ ਕਰਦੇ ਸੀਗੇ ਉਹਨਾਂ ਦੀ ਲਿਸਟਾਂ ਵੀ ਅਸੀਂ ਤਿਆਰ ਕਰਾ ਰਹੇ ਆਂ ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਏਗੀ ਜਿਹੜੇ ਫੜੇ ਬਏ ਜੀ ਉਹਨਾਂ ਦਾ ਕੀ ਨਿਸ਼ਾਨਾ ਹੈ ਜਿਹੜੇ ਦੋ ਫੜੇ ਜਿਹੜੇ ਫੜੇ ਗਏ ਨੇ ਇੱਕ ਤਾਂ ਹੈਗਾ ਰਕੇਸ਼ ਕੁਮਾਰ ਆ ਦੂਸਰਾ ਹੈਗਾ ਬਲਜੀਤ ਸਿੰਘ ਇਹ ਉਸੇ ਪਿੰਡ ਦਾ ਅਰੁੜਕਾ ਕਲਾਂ ਦਾ ਹੀ ਰਹਿਣ ਵਾਲਾ ਔਰ ਇਹਨਾਂ ਦੇ ਨਾਲ ਦਾ ਹੀ ਸਾਥੀ ਆ ਔਰ ਇਹ ਵੀ ਨਾਲ ਹੀ ਉਹਨਾਂ ਦੇ ਕੰਮ ਕਰਦਾ ਹੈ ਇਹ ਛੋਟੇ ਨਾਮ ਦਾ ਕੀ ਜਾਣਦੇ ਨੇ ਪਿੰਡ ਦੇ ਵਿੱਚ ਇਹ ਜਿਹੜਾ ਬਲਜੀਤ ਸਰਦੇਵ ਜੀ ਇਹ ਇਹ ਛੋਟੇ ਨਾਂ ਤਾਂ ਇਹਨਾਂ ਨੇ ਦੱਸੇ ਬਲਜੀਤ ਹੀ ਦੱਸਿਆ ਰੇ ਨਾ ਬਾਕੀ ਵੈਰੀਫਾਈ ਕਰ ਲੈਣੇ ਆ ਜੀ ਛੋਟਾ ਨਾਮ ਕੀ ਹੈ ਇਹਦਾ ਪਹਿਲਾਂ ਵੀ ਕੋ ਮਾਮਲੇ ਇਹਨਾਂ ਦੇ ਹੈਗੇ ਇਹਨਾਂ ਦੇ ਪਹਿਲੋ ਸੁਖਦੇਵ ਦੇ ਖਿਲਾਫ ਪੰਜ ਮਕਦਮੇ ਦਰਜਾ ਤੇ ਬਹਾਦਰ ਸਿੰਘ ਦੇ ਖਿਲਾਫ ਜਿਹੜੇ ਉਹ ਦੋ ਮਕਦਮੇ ਪਹਿਲੇ ਦਰਜਾ ਪਕਸਾਈ ਐਕਟ ਦੇ ਕਿੰਨਰ ਬਾੜ ਬਗਰਾਂ ਨੂੰ ਰਣਨ ਕਰਦਾ ਅੱਜ ਇਹਨਾਂ ਦਾ ਇੱਕ ਦਿਨ ਦਾ ਸਿਰਮਾਨਾ ਹਾਸਲ ਕੀਤਾ ਆ ਅੱਜ ਫੇਰ ਦੁਬਾਰਾ ਪੇਸ਼ ਕਰਾਂਗੇ ਹੋਰ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ ਅਗੋਂ ਤਫ਼ਤੀਸ਼ ਕਰਾਂਗੇ ਹੋਰ ਵੀ ਇਹਨਾਂ ਕਿੱਥੇ ਕਿੱਥੇ ਸ਼ਰਾਬ ਵੇਚਦੇ ਨੇ ਔਰ ਕਿੱਥੇ ਕਿੱਥੇ ਇਹ ਕਿਥੋਂ ਸਮਾਨ ਲਿਆ ਕੇ ਕੀ ਕੁਛ ਕਰਦੇ ਨੇ ਇਹਨਾਂ ਦਾ ਕੋਈ ਵੀ ਪਲਾਨ ਨਹੀਂ ਆ ਤੇ ਗਾਹਕ ਲੈਣਾ ਦੇ ਜੀ ਅੱਗੇ ਜਿੱਦਾਂ ਕੋਈ ਸਾਡੇ ਵਿਚਾਰ ਉਹ ਨਹੀਂ ਪਹਿਲੋਂ ਤੇ ਇਹਨਾਂ ਦਾ ਇਹ ਟ੍ਰੈਂਡ ਸੀਗਾ ਕਿ ਪਹਿਲੋਂ ਇਹਨਾਂ ਕੋ ਗਾਹਕ ਲੈਣਾ ਆਉਂਦੇ ਸੀਗੇ ਲੇਕਿਨ ਜਦੋਂ ਸੇ ਅਸੀਂ ਬਹੁਤ ਜ਼ਿਆਦਾ ਸ਼ਕਤੀ ਕੀਤੀ ਹੋਈ ਆ ਉਦੋਂ ਇੱਕ ਗੁਪਤ ਤੌਰ ਤੇ ਜਿਹੜਾ ਹੈਗਾ ਅੰਦਰੇ-ਅੰਦਰ ਹੀ ਸ਼ਰਾਬ ਕੱਢ ਕੇ ਤੇ ਲੋਕਾਂ ਦੇ ਘਰਾਂ ਤੱਕ ਜਿਹੜੀ ਆ ਇਹ ਆਪਣੀ ਸਕੂਟਰੀਆਂ ਦਰਾਈ ਸਪਲਾਈ ਕਰਨ ਵਾਸਤੇ ਜਾਂਦੇ ਸੀਗੇ ਅੱਛਾ ਜਲੀਲੀ ਸ਼ਰਾਬ ਦੇ ਨਾਲ ਮੌਤਾਂ ਵੀ ਹੋਈਆਂ ਇਹ ਵੀ ਉਸੇ ਤਰੀਕੇ ਦੀ ਸ਼ਰਾਬ ਹੈ ਇਹ ਅਸੀਂ ਕੈਮੀਕਲ ਐਗਜ਼ਾਮੀਨਰ ਨੂੰ ਭੇਜਦੇ ਆ ਉਹ ਚੋਂ ਰਿਜ਼ਲਟ ਆਵੇਗਾ ਜੇ ਅਸੀਂ ਧਾਰਾ ਲਾ ਦਿੱਤੀਆਂ ਨੇ ਜਲੀਲੀ ਸ਼ਰਾਬ ਦੀਆਂ ਲੇਕਿਨ ਜੋ ਰਿਜ਼ਲਟ ਆਏਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਸੀਂ ਕਰਾਂਗੇ ਇਹ ਸੁਣਿਆ ਤੇ ਇਦਾਂ ਹੀ ਆ ਵੀ ਇਹ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਨੇ ਇਹ ਫੜੇ ਵੀ ਜਾਂਦੇ ਨੇ ਪਰਚੇ ਵੀ ਦਰਜ ਹੁੰਦੇ ਨੇ ਪਾਲ 에ਰਕੇ ਨੂੰ ਚੰਗੀ ਵਧੀਆ ਢੰਗ ਦਾ ਅਸੀਂ ਨੱਥ ਪਾਈ ਆ ਬਿਲਕੁਲ ਇਹ ਕੰਮ ਰੁੜਕਾ ਕਲ ਨਹੀਂ ਚਲਣ ਦੇਵਾਂਗੇ